ਸਰ, ਜਿਹੜੀ ਰਿਕਵਰੀ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਸਾਨੂੰ ਫੇਰ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ, ਜਦੋਂ ਦੋ ਪਰਚੇ ਦਰਜ ਕਰਕੇ ਤਿੰਨ ਅਪਰਾਧੀ ਜਿਹੜੇ ਗੈਂਗ ਇਹਦੇ ਵਿੱਚ ਇਨਵੋਲਵਡ ਹੈ, ਸਮਗਲਰ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਕੇਸ ਦੇ ਵਿੱਚ 4 ਕਿਲੋ 479 ਗ੍ਰਾਮ ਹੈਰੋਇਨ ਤੇ ਦੂਸਰੇ ਕੇਸ ਦੇ ਵਿੱਚੋਂ 2 ਕਿਲੋ 537 ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਕਾਮਯਾਬੀ ਮਿਲੀ ਹੈ। ਇਹਦੇ ਵਿੱਚ ਐਸਪੀ ਡੀ ਤੇ ਡੀਐਸਪੀ ਸਿਟੀ ਫਿਰੋਜ਼ਪੁਰ, ਇਹਨਾਂ ਦੀ ਜਿਹੜੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਮੁਕੱਦਮਾ ਨੰਬਰ 19 ਦਰਜ ਕਰਕੇ ਉਹਦੇ ਵਿੱਚ ਜਸਵੀਰ ਸਿੰਘ ਉਰਫ ਗੱਗੂ, ਉਮਰ ਕਰੀਬ 24 ਸਾਲ, ਪੁੱਤਰ ਫੁੰਮਨ ਸਿੰਘ, ਇਹਨੂੰ ਗਿੱਲ ਰੋਡ ਤੋਂ ਪੱਧਰੀ ਰੋਡ, ਪਿੰਡ ਗਿੱਲ ਦੇ ਨਜ਼ਦੀਕ ਥਾਣਾ ਸਦਰ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਇਹ ਆ ਰਿਹਾ ਸੀ ਤੇ ਉੱਥੇ ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਮਿਲੀ ਹੈ ਤੇ ਉਸ ਕੋਲੋਂ 4 ਕਿਲੋ 479 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇੱਕ ਉਹਦਾ ਨਾਲ ਦਾ ਸਾਥੀ ਫਰਾਰ ਹੈ, ਉਸ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਐਸਪੀਡੀ ਫਿਰੋਜ਼ਪੁਰ ਦੀ ਸੁਪਰਵਿਜ਼ਨ 'ਚ, ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ 'ਚ ਐਸਐਚਓ ਮਖੂ ਵੱਲੋਂ ਪ੍ਰਭ ਸਿਮਰਨ ਸਿੰਘ ਉਰਫ ਸਿਮਨ, 27 ਸਾਲ, ਪੁੱਤਰ ਸੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਉਰਫ ਚਾਨਣ, 50 ਸਾਲ ਦੀ ਉਮਰ ਦਾ ਹੈ, ਪੁੱਤਰ ਸਰਦਾਰ ਸਿੰਘ, ਵਾਸੀ ਲਾਲਚੀਆਂ ਉਰਫ ਚੱਕ ਮੋਬੀਆਂ, ਹਾਰਦੋ ਢੰਡੀ, ਥਾਣਾ ਲੱਖੋਕੇ ਬਹਿਰਾਮ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਮਿਲੀ ਹੈ। ਇਹਨਾਂ ਪਾਸੋਂ ਪਹਿਲਾਂ 1 ਕਿਲੋ 537 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਬਾਅਦ ਦੇ ਵਿੱਚ ਪੁੱਛਗਿੱਛ ਦੌਰਾਨ ਇਹਨਾਂ ਤੋਂ 1 ਕਿਲੋ ਹੋਰ ਹੈਰੋਇਨ ਬਰਾਮਦ ਹੋਈ, ਯਾਨੀ ਕਿ ਇਹਨਾਂ ਤੋਂ 2 ਕਿਲੋ 537 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਬਿਨਾਂ ਨੰਬਰੀ ਇਹਨਾਂ ਤੋਂ ਬਰਾਮਦ ਹੋਇਆ ਹੈ। ਤੇ ਇੱਥੇ ਦੱਸਣਯੋਗ ਹੈ ਵੀ ਜਿਹੜਾ ਜਸਵੀਰ ਸਿੰਘ ਪੁੱਤਰ ਫੰਮਨ ਸਿੰਘ ਹੈ, ਉਹ ਪਹਿਲਾਂ ਵੀ 8.5 ਕਿਲੋ ਹੈਰੋਇਨ ਦਾ ਉਹਦੇ ਤੇ ਪਰਚਾ ਦਰਜ ਹੈ, 152 ਨੰਬਰ ਐਨਡੀਪੀਐਸ ਦਾ ਤੇ ਆਰਮਜ਼ ਐਕਟ ਦਾ। ਤੇ ਜਿਹੜਾ ਪ੍ਰਭ ਸਿਮਰਨ ਪੁੱਤਰ ਸੁਖਵਿੰਦਰ ਹੈ, ਇਹਦੇ ਪਾਸੇ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਤੇ ਸੁਖਵਿੰਦਰ ਸਿੰਘ ਪੁੱਤਰ ਦੀਦਾਰ ਸਿੰਘ, ਉਹਦੇ ਤੇ ਵੀ ਪਹਿਲਾਂ 16 ਨੰਬਰ 2026 ਦਾ ਮੁਕੱਦਮਾ ਜਿਹੜਾ ਇਹ ਦਰਜ ਹੈ, ਜਿਸ ਦੇ ਵਿੱਚ ਉਹਨੂੰ ਗ੍ਰਿਫਤਾਰੀ ਕੀਤੀ ਗਈ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜਿਹੜੇ ਨੌਜਵਾਨ ਹੈ, ਉਹ ਇਹ ਨਸ਼ੇ ਤੋਂ ਦੂਰ ਰਹਿਣ। ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਾਡੇ ਵੱਲੋਂ ਪੂਰੀ ਸਖਤ ਪਹਿਲਾਂ ਵੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਹੋਰ ਸਖਤ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਨਸ਼ਾ ਵੇਚਣ ਵਾਲਿਆਂ ਤੇ ਬਿਲਕੁਲ ਉਹਨਾਂ ਜ਼ੀਰੋ ਟੋਲਰੈਂਸ ਹੈ ਸਾਡੀ ਤੇ ਇਹਨਾਂ ਨੂੰ ਅਸੀਂ ਨਸ਼ੇ ਨਹੀਂ ਵੇਚਣ ਦੇਵਾਂਗੇ। Thank you.